ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਜਿਹੜੇ ਆ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਛਾਈਆਂ ਦੀ ਪ੍ਰੋਬਲਮ ਬਾਰੇ, ਵੀ ਕਈਆਂ ਦੇ ਜਿਹੜਾ, ਸੌਰੀ, ਛਾਈਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਤਾਂ ਉਹ ਛਾਈਆਂ ਬਾਰੇ ਪੁੱਛ ਰਹੇ ਸੀਗੇ ਕਿ ਇਹਦੇ ਵਾਸਤੇ ਅਸੀਂ ਕੀ ਚੀਜ਼ ਯੂਜ਼ ਕਰ ਸਕਦੇ ਹਾਂ। ਮੈਂ ਫਟਕਰੀ ਵਾਲੀ ਵੀਡੀਓ ਪਾਈ ਸੀਗੀ, ਸਕਿਨ ਟਾਈਟ ਵਾਲੀ ਵੀਡੀਓ ਪਾਈ ਸੀਗੀ, ਤੇ ਉਹਦੇ ਤੇ ਉਹਨਾਂ ਨੇ ਇਹ ਚੀਜ਼ ਪੁੱਛੀ ਹੈ ਕਿ ਅਸੀਂ ਛਾਈਆਂ ਵਾਸਤੇ ਵੀ ਇਹ ਚੀਜ਼ ਫਟਕਰੀ ਜਾਂ ਮੁਲਤਾਨੀ ਮਿੱਟੀ ਦਾ ਪੈਕ ਯੂਜ਼ ਕਰ ਸਕਦੇ ਹਾਂ। ਹਾਂਜੀ, ਅਸੀਂ ਯੂਜ਼ ਕਰ ਸਕਦੇ ਹਾਂ, ਬਟ ਜਿਹੜਾ ਛਾਈਆਂ ਵਾਸਤੇ ਸਭ ਤੋਂ ਇਫੈਕਟਿਵ ਜਿਹੜਾ ਵਾ ਉਹ ਰੈਮੇਡੀ ਆ, ਉਹ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਇਹ ਰੈਮੇਡੀ ਜੇ ਤੁਸੀਂ ਯੂਜ਼ ਕਰੋਗੇ ਤਾਂ 101% ਜਿਹੜਾ ਵਾ ਤੁਹਾਡੇ ਛਾਈਆਂ ਦੀ ਪ੍ਰੋਬਲਮ ਤੇ ਜਿਹੜਾ ਵਾ ਉਹ ਅਸਰ ਪਵੇਗਾ। ਡਿਪੈਂਡ ਇੱਥੇ ਕਰਦਾ ਕਿ ਛਾਈਆਂ ਜਿਹੜੀਆਂ ਕਿੰਨੀਆਂ ਪੁਰਾਣੀਆਂ ਨੇ। ਜੇ ਕਈਆਂ ਦੇ 1-2 ਮਹੀਨੇ ਹੋ ਗਏ ਆ, 5-6 ਮਹੀਨੇ ਹੋ ਗਏ ਆ ਛਾਈਆਂ ਪਈਆਂ ਨੂੰ, ਥੋੜਾ ਅਜੇ ਪ੍ਰੋਬਲਮ ਆ ਤਾਂ ਉਹਨੂੰ ਛੇਤੀ ਅਸਰ ਹੋਵੇਗਾ। ਤੇ ਜਿਨ੍ਹਾਂ ਨੂੰ 3-4 ਸਾਲ, 5 ਸਾਲ, 7 ਸਾਲ ਪੁਰਾਣਾ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ, ਤੇ ਉਹਨਾਂ ਨੂੰ ਜਿਹੜਾ ਵਾ ਹੌਲੀ ਹੌਲੀ ਇਸ ਚੀਜ਼ ਦਾ ਫਰਕ ਪਵੇਗਾ। ਬਟ ਇਹ ਆ ਕਿ ਇਸ ਚੀਜ਼ ਦਾ ਫਰਕ ਜ਼ਰੂਰ ਪਵੇਗਾ ਹੌਲੀ ਹੌਲੀ, ਦੋ ਤੋਂ ਤਿੰਨ ਵਾਰੀ ਯੂਜ਼ ਦੇ ਵਿੱਚ ਜਿਹੜਾ ਵਾ ਉਹ ਫਰਕ, ਰਿਜ਼ਲਟ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਇਹ ਨਹੀਂ ਹੈ ਕਿ ਇੱਕ ਵਾਰੀ ਯੂਜ਼ ਕੀਤਾ ਤੇ ਜਿਹੜੀ ਪ੍ਰੋਬਲਮ ਸਹੀ ਹੋ ਜਾਏਗੀ। ਤੁਸੀਂ ਇਸ ਚੀਜ਼ ਨੂੰ ਰੈਗੂਲਰਲੀ ਵੀਕ ਦੇ ਵਿੱਚ ਜਿਹੜਾ ਵਾ ਉਹ ਚਾਰ ਵਾਰੀ ਤੁਸੀਂ ਯੂਜ਼ ਕਰੋਗੇ ਤਾਂ ਇਸ ਚੀਜ਼ ਦਾ ਇਫੈਕਟ ਜ਼ਰੂਰ ਪਵੇਗਾ। ਦੂਸਰੀ ਗੱਲ ਕਿ ਜ਼ਿਆਦਾ ਯੂਜ਼ ਕਰਨ ਦੇ ਨਾਲ ਸਾਈਡ ਇਫੈਕਟ ਨਹੀਂ ਜੀ, ਅਸੀਂ ਸਭ ਜਿਹੜੀਆਂ ਚੀਜ਼ਾਂ ਵਾ ਉਹ ਨੈਚੁਰਲ ਘਰੇਲੂ ਚੀਜ਼ਾਂ ਅਸੀਂ ਯੂਜ਼ ਕਰਦੇ ਹਾਂ ਜਿਨ੍ਹਾਂ ਨੂੰ ਅਸੀਂ ਖਾ ਸਕਦੇ ਹਾਂ। ਤੇ ਖਾਣ ਵਾਲੀਆਂ ਚੀਜ਼ਾਂ ਅਸੀਂ ਜਿਹੜੀਆਂ ਸਾਡੇ ਕਿਚਨ ਦੇ ਵਿੱਚ ਅਵੇਲੇਬਲ ਹੁੰਦੀਆਂ ਨੇ, ਉਹਨਾਂ ਨੂੰ ਯੂਜ਼ ਕਰਦੇ ਹਾਂ, ਤਾਂ ਉਹ ਫਿਰ ਸਾਨੂੰ ਸਾਈਡ ਇਫੈਕਟ ਕਿਸ ਤਰੀਕੇ ਨਾਲ ਦੇ ਸਕਦੀਆਂ ਨੇ? ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਬਲਕਿ ਇਹ ਸਾਡੇ ਫੇਸ ਤੇ ਨਿਖਾਰ ਹੀ ਲਿਆਉਂਦੀਆਂ ਨੇ। ਤੇ ਅਸੀਂ ਜਿਹੜੀ ਟ੍ਰੀਟਮੈਂਟ ਵੀ ਕਰਵਾਉਂਦੇ ਆ, ਲੇਜ਼ਰ ਕਰਵਾਉਂਦੇ ਆ, ਕਈ ਕੁਝ ਕਰਵਾ ਕੇ ਤੇ ਦੇਖ ਲੈਂਦੇ ਆ। ਤੇ ਦੂਸਰਾ ਇਹ ਕਿ ਸਾਨੂੰ ਨਾਲ ਆਪਣੀ ਜਿਹੜੀ ਡਾਈਟ ਦਾ ਵੀ ਧਿਆਨ ਦੇਣਾ ਜਿਹੜਾ ਵਾ ਚਾਹੀਦਾ ਵਾ। ਛਾਈਆਂ ਜਿਹੜੀਆਂ ਵਾ ਸਾਡੇ ਸਕਿਨ ਦੇ ਉੱਪਰਲੇ ਹਿੱਸੇ ਤੇ ਜਿਹੜੇ ਕਾਲੇ ਕਾਲੇ ਧੱਬੇ ਪੈ ਜਾਂਦੇ ਆ, ਸਕਿਨ ਜਿਹੜੀ ਆ ਉਹ ਕਾਲੀ ਹੋ ਜਾਂਦੀ ਆ। ਬਟ ਸਾਨੂੰ ਅੰਦਰੂਨੀ ਵੀ ਇਹਦਾ ਟ੍ਰੀਟਮੈਂਟ ਕਰਨਾ ਪੈਂਦਾ ਕਿ ਸਾਨੂੰ ਜਿਹੜੀ ਆ ਬੈਸਟ ਡਾਈਟ ਜਿਹੜੀ ਆ ਉਹ ਲੈਣੀ ਪੈਂਦੀ ਆ। ਪ੍ਰੋਟੀਨ ਸਾਨੂੰ ਆਪਣੀ ਡਾਈਟ ਵਿੱਚ ਜਿਹੜਾ ਜ਼ਿਆਦਾ ਯੂਜ਼ ਕਰਨਾ ਚਾਹੀਦਾ, ਹਰੀਆਂ ਪੱਤੇਦਾਰ ਸਬਜ਼ੀਆਂ ਜਿਨ੍ਹਾਂ ਵਿੱਚ ਪਾਲਕ ਹੈ ਉਹ ਸਾਨੂੰ ਜ਼ਿਆਦਾ ਲੈਣੀ ਚਾਹੀਦੀ ਹੈ। ਤੇ ਪ੍ਰੋਟੀਨ ਜਿਹੜੇ ਵੈਜੀਟੇਰੀਅਨ ਉਹਨਾਂ ਨੂੰ ਜਿੱਦਾਂ ਦਾਲਾਂ ਹੈ ਤੇ ਪਨੀਰ ਵਗੈਰਾ, ਤੇ ਨਾਨ ਵੈਜੀਟੇਰੀਅਨ ਉਹਨਾਂ ਨੂੰ ਐਗ ਵਗੈਰਾ ਜਿਹੜਾ ਵਾ ਉਹ ਲੈਣਾ ਚਾਹੀਦਾ ਹੈ। ਤੇ ਸਭ ਤੋਂ ਜ਼ਿਆਦਾ ਜਿਹੜਾ ਵਾ ਸਾਨੂੰ ਪਾਣੀ ਜਿਹੜਾ ਵਾ ਉਹ ਜ਼ਿਆਦਾ ਪੀਣਾ ਚਾਹੀਦਾ ਹੈ, ਕਿਉਂਕਿ ਪਾਣੀ ਜਿਹੜਾ ਵਾ ਉਹ ਸਾਡੀ ਬਾਡੀ ਨੂੰ ਡੀਟੌਕਸ ਕਰਦਾ ਹੈ। ਤੇ ਦੂਸਰਾ ਕਿ ਸਾਡੇ ਫੇਸ ਦੇ ਉੱਤੇ ਜਿਹੜਾ ਰੁੱਖਾਪਨ ਆ ਜਾਂਦਾ ਉਹਨੂੰ ਦੂਰ ਕਰਦਾ ਹੈ, ਸਾਡੇ ਜਿਹੜੀ ਆ ਸਕਿਨ ਵਾ ਉਹਦੇ ਵਿੱਚ ਨਰਮਾਈ ਹੋ ਜਾਂਦੀ ਹੈ। ਤੇ ਪਾਣੀ ਦੇ ਨਾਲ ਜਿਹੜਾ ਐਕਸਟਰਾ ਗਲੋ ਹੁੰਦਾ, ਸਾਨੂੰ ਆਪਣੀ ਪਾਣੀ ਦੀ ਜਿਹੜੀ ਹੈ ਮਾਤਰਾ ਜ਼ਿਆਦਾ ਵਧਾ ਦੇਣੀ ਚਾਹੀਦੀ ਹੈ। ਤੇ ਦੂਸਰਾ ਨੰਬਰ ਡਾਈਟ ਜਿਹੜੀ ਹੈ ਪ੍ਰੋਪਰ ਲੈਣੀ ਚਾਹੀਦੀ ਹੈ।
ਤੇ ਤੀਸਰਾ ਫਿਰ ਜਿਹੜਾ ਅਸੀਂ ਰੈਮੇਡੀ ਜਿਹੜੀ ਆਪਣੇ ਫੇਸ ਦੇ ਉੱਪਰ ਯੂਜ਼ ਕਰਦੇ ਹਾਂ, ਉਹ ਸਾਡਾ ਅਸਰ ਦਿਖਾਉਂਦੀਆਂ ਨੇ ਤੇ ਸਾਰੀਆਂ ਚੀਜ਼ਾਂ ਮਿਲ ਕੇ ਫਿਰ ਅਸਰ ਦਿਖਾਉਂਦੀਆਂ ਨੇ। ਤੇ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਇਹ ਤੁਹਾਨੂੰ ਜਿਹੜਾ ਵਾ ਦੋ ਤੋਂ ਤਿੰਨ ਵਾਰੀ ਦੇ ਯੂਜ਼ ਦੇ ਵਿੱਚ ਰਿਜ਼ਲਟ ਜਿਹੜਾ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਤੇ ਛਾਈਆਂ ਤੁਹਾਡੀਆਂ ਬਿਲਕੁਲ ਜਿਹੜੀਆਂ ਦੂਰ ਹੋ ਜਾਣਗੀਆਂ। ਮੇਰਾ ਵੀ ਆਫਟਰ ਪ੍ਰੈਗਨੈਂਸੀ ਤੋਂ ਬਾਅਦ ਜਿਹੜਾ ਵਾ ਇਸ ਏਰੀਏ ਤੇ ਇੱਥੇ ਇੱਥੇ ਔਰ ਇੱਧਰ ਇੱਧਰ ਹਲਕੀਆਂ ਹਲਕੀਆਂ ਜਿਹੜੀਆਂ ਛਾਈਆਂ ਇਹ ਨੋਜ਼ ਦੇ ਉੱਪਰ ਵੀ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਤੇ ਮੈਂ ਪ੍ਰੋਪਰ ਡਾਈਟ ਤੇ ਔਰ ਇਸ ਜਿਹੜੀਆਂ ਰੈਮੇਡੀ, ਮੈਂ ਕਦੀ ਵੀ ਕੋਈ ਵੀ ਮਾਰਕੀਟ ਵਾਲੀਆਂ ਜਿਹੜੀਆਂ ਪ੍ਰੋਡਕਟ ਉਹ ਯੂਜ਼ ਨਹੀਂ ਕੀਤੇ ਤੇ ਇਹਨਾਂ ਚੀਜ਼ਾਂ ਦੇ ਨਾਲ ਮੇਰਾ ਫੇਸ ਜਿਹੜਾ ਕਲੀਅਰ ਹੋ ਗਿਆ। ਤੇ ਤੁਸੀਂ ਵੀ ਇਸ ਚੀਜ਼ ਨੂੰ ਯੂਜ਼ ਕਰਕੇ ਦੇਖਿਓ, ਇਹ ਬਿਲਕੁਲ ਜਿਹੜੀ ਆ ਉਹ ਸੇਫ ਹੈ, ਨੈਚੁਰਲ ਹੈ ਤੇ ਬੈਸਟ ਰੈਮੇਡੀ ਹੈ ਛਾਈਆਂ ਵਾਸਤੇ। ਇਸ ਤੋਂ ਉੱਪਰ ਰੈਮੇਡੀ ਕੋਈ ਹੋਰ ਨਹੀਂ ਹੋ ਸਕਦੀ। ਤਾਂ ਤੁਸੀਂ ਇਹਨੂੰ ਇੱਕ ਵਾਰੀ ਜਿਹੜਾ ਵਾ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਇੱਕ ਮਹੀਨਾ ਇਸ ਚੀਜ਼ ਨੂੰ ਦੇ ਦਿਓ ਤੇ ਤੁਸੀਂ ਦੇਖਿਓ, ਫਿਰ ਤੁਸੀਂ ਆਪ ਕਮੈਂਟ ਕਰਕੇ ਦੱਸੋਗੇ ਕਿ ਸਾਨੂੰ ਇਸ ਚੀਜ਼ ਦਾ ਅਸਰ ਪਿਆ ਹੈ। ਤੇ ਆਓ ਤੁਹਾਡੇ ਨਾਲ ਜਿਹੜੀ ਆ ਸ਼ੇਅਰ ਕਰਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਹ ਆਲੂ ਲੈ ਲਿਆ ਹੈ ਤੇ ਆਪਣੇ ਫੇਸ ਦੇ ਅਕੋਰਡਿੰਗ ਜਿੰਨੀ ਕੁ ਤੁਸੀਂ ਰੈਮੇਡੀ ਬਣਾਉਣੀ ਹੈ, ਓਡਾ ਕੁ ਜਿਹੜਾ ਵਾ ਆਲੂ ਪੋਟੈਟੋ ਲੈ ਲੈਣਾ ਹੈ। ਤੇ ਮੈਂ ਜਿਹੜਾ ਛੋਟਾ ਜਿਹਾ ਆਲੂ ਲੈ ਲਿਆ। ਤੇ ਸਾਨੂੰ ਹੁਣ ਜਿਹੜਾ ਆਲੂ ਆ, ਇਹਦਾ ਜਿਹੜਾ ਵਾ ਜੂਸ ਚਾਹੀਦਾ, ਇਹਦਾ ਰਸ ਚਾਹੀਦਾ ਹੈ। ਤੇ ਅਸੀਂ ਇਹਨੂੰ ਜਿਹੜਾ ਵਾ ਉਹ ਬਿਲੀਕਸ਼ ਕਰ ਲਵਾਂਗੇ। ਤੇ ਤੁਸੀਂ ਇਹਨੂੰ ਮਿਕਸੀ 'ਚ ਗ੍ਰਾਈਂਡ ਵੀ ਕਰ ਸਕਦੇ ਹੋ, ਕਿਸੇ ਤਰੀਕੇ ਨਾਲ ਵੀ, ਬਸ ਸਾਨੂੰ ਇਹਦਾ ਰਸ ਚਾਹੀਦਾ ਹੈ। ਤੇ ਅੱਧਾ ਕੁ ਚਮਚ ਜਿਹੜਾ ਵਾ ਇਹਦਾ ਰਸ ਜਿਹੜਾ ਵਾ ਕਾਫੀ ਹੁੰਦਾ ਹੈ ਇੱਕ ਵਾਰੀ ਲਗਾਉਣ ਦੇ ਲਈ। ਤੇ ਹੁਣ ਅਸੀਂ ਪੋਣੀ ਦੀ ਹੈਲਪ ਦੇ ਨਾਲ, ਚਾਹ ਛੰਨੀ ਦੀ ਹੈਲਪ ਦੇ ਨਾਲ ਜਾਂ ਤੁਸੀਂ ਕਿਸੇ ਕੱਪੜੇ ਦੀ ਹੈਲਪ ਦੇ ਨਾਲ ਜਿਹੜਾ ਵਾ ਇਹਦੇ ਵਿੱਚੋਂ ਰਸ ਜਿਹੜਾ ਉਹ ਕੱਢ ਸਕਦੇ ਹੋ। ਤੇ ਜਿਹੜਾ ਵਾ ਰਸ ਕੱਢ ਕੇ ਤੇ ਫਿਰ ਅਸੀਂ ਜਿਹੜਾ ਵਾ ਉਹਨੂੰ ਜਿਹੜਾ ਰੈਮਡੀ ਵਿੱਚ ਯੂਜ਼ ਕਰਾਂਗੇ। ਤੇ ਇਸ ਤੋਂ ਬਾਅਦ ਫਿਰ ਅਸੀਂ ਲਵਾਂਗੇ ਜੀ, ਇਹ ਬੀਟਰੂਟ ਹੈ, ਤੇ ਬੀਟਰੂਟ ਨੂੰ ਵੀ ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਬਿਲੀਕਸ਼ ਕਰ ਲਵਾਂਗੇ। ਤੇ ਫਿਰ ਅਸੀਂ ਇਹਦੇ ਵਿੱਚ ਜਿਹੜਾ ਵਾ ਇਹਦਾ ਵੀ ਰਸ ਜਿਹੜਾ ਕੱਢ ਲਵਾਂਗੇ। ਬੀਟਰੂਟ ਦੇ ਵਿੱਚ ਕਾਫੀ ਰਸ ਹੁੰਦਾ ਹੈ, ਇਸ ਕਰਕੇ ਇਹਨੂੰ ਅਸੀਂ ਥੋੜ੍ਹੀ ਜਿਹੀ ਲਵਾਂਗੇ। ਤੇ ਜੇ ਕਿਸੇ ਕੋਲ ਨਹੀਂ ਹੈਗੀ ਬੀਟਰੂਟ, ਉਹ ਬੀਟਰੂਟ ਦਾ ਪਾਊਡਰ ਮਿਲ ਜਾਂਦਾ ਹੈ, ਤੁਸੀਂ ਉਹ ਲੈ ਸਕਦੇ ਹੋ। ਤੇ ਜੇ ਇਹ ਵੀ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਬਟ ਆਲੂ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੈ। ਆਲੂ ਤੁਸੀਂ ਸਕਿਪ ਨਹੀਂ ਕਰਨਾ, ਬੀਟਰੂਟ ਤੁਸੀਂ ਸਕਿਪ ਕਰ ਸਕਦੇ ਹੋ। ਤੇ ਇਹ ਦੇਖੋ, ਇਹਦਾ ਵੀ ਅਸੀਂ ਜਿਹੜਾ ਰਸ ਕੱਢ ਲਿਆ ਹੈ ਤੇ ਇਹਨੂੰ ਵਿੱਚ ਹੀ ਅਸੀਂ ਐਡ ਕਰ ਲਿਆ ਆਲੂ ਦੇ ਰਸ ਦੇ ਵਿੱਚ ਹੀ। ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅਗਲਾ ਆਪਣੀ ਚੀਜ਼ ਜਿਹਦੇ ਨਾਲ ਅਸੀਂ ਇਹਨੂੰ ਤਿਆਰ ਕਰਨਾ ਹੈ। ਤੇ ਇਹ ਆ ਜੀ ਚੌਲਾਂ ਦਾ ਪਾਣੀ। ਜਦੋਂ ਅਸੀਂ ਚੌਲ ਬਣਾਏ ਸੀ, ਉਬਾਲੇ ਸੀਗੇ, ਤੇ ਉਹਦੇ ਵਿੱਚੋਂ ਚੌਲਾਂ ਦਾ ਪਾਣੀ ਜਿਹੜਾ ਅਸੀਂ ਕੱਢ ਲਿਆ ਸੀ, ਉਹਨੂੰ ਫਰਿੱਜ ਵਿੱਚ ਰੱਖ ਕੇ ਠੰਡਾ ਕਰ ਲਿਆ ਸੀ। ਤੇ ਇਹ ਗਾੜ੍ਹਾ ਗਾੜ੍ਹਾ ਅਸੀਂ ਚੌਲਾਂ ਦਾ ਪਾਣੀ ਲੈਣਾ ਹੈ, ਤੇ ਜਾਂ ਤੁਸੀਂ ਚੌਲਾਂ ਦੀ ਪੇਸਟ ਵੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਇਹ ਹੈ ਜੀ ਮੇਰੇ ਕੋਲ ਚੌਲਾਂ ਦਾ ਆਟਾ। ਅਸੀਂ 1 ਚਮਚ ਇਹਦੇ ਵਿੱਚ ਚੌਲਾਂ ਦਾ ਆਟਾ ਜਿਹੜਾ ਉਹ ਐਡ ਕਰਾਂਗੇ। ਤੇ ਚੌਲਾਂ ਦਾ ਆਟਾ ਜਿਹੜਾ ਵਾ ਉਹ ਬਿਲਕੁਲ ਬਰੀਕ ਪੀਸਿਆ ਹੋਇਆ ਹੋਣਾ ਚਾਹੀਦਾ ਹੈ।
ਤੇ ਕਿਉਂਕਿ ਇਹ ਜ਼ਿਆਦਾ ਦਰਦਰਾ ਨਾ ਹੋਵੇ, ਫਿਰ ਜਿਹੜਾ ਵਾ ਉਹ ਤੁਹਾਡੀ ਸਕਿਨ ਨੂੰ ਹਾਰਮ ਕਰ ਸਕਦਾ ਹੈ, ਸਕਿਨ 'ਤੇ ਰੈਸ਼ਿਸ਼ ਹੋ ਸਕਦੇ ਨੇ ਜਦੋਂ ਅਸੀਂ ਸਕਰਬਿੰਗ ਕਰਨੀ ਆ। ਤੇ ਉਸ ਤੋਂ ਬਾਅਦ ਇਹ ਹੈ ਜੀ ਮਸਟ ਮਲੱਠੀ ਪਾਊਡਰ। ਇਹ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ, ਬਾਰ-ਬਾਰ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਮਲੱਠੀ ਜਿਹੜੀ ਆ ਫੇਸ ਵਾਸਤੇ ਬਹੁਤ ਹੀ ਜ਼ਿਆਦਾ ਜਿਹੜੀ ਆ ਕਾਰਗਰ ਹੈ ਛਾਈਆਂ ਨੂੰ ਦੂਰ ਕਰਨ ਵਾਸਤੇ। ਤੇ ਇਹਦੇ ਵਿੱਚ ਅਸੀਂ ਮਲੱਠੀ ਪਾਊਡਰ ਐਡ ਕਰ ਲਿਆ ਹੈ। ਤੇ ਮਲੱਠੀ ਪਾਊਡਰ ਵੀ ਜਿਹੜਾ ਆਮ ਹੀ ਆਰਾਮ ਦੇ ਨਾਲ ਜਿਹੜਾ ਵਾ ਕਿਸੇ ਵੀ ਕਰਿਆਨੇ ਵਾਲੀ ਪੰਸਾਰੀ ਦੀ ਸ਼ੋਪ ਤੋਂ ਮਿਲ ਜਾਂਦਾ ਹੈ। ਤੁਸੀਂ ਘਰੇ ਵੀ ਮਲੱਠੀ ਪਾਊਡਰ ਜਿਹੜਾ ਉਹ ਤਿਆਰ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿੰਨੀ ਦੇਰ ਤੱਕ ਇਹ ਥੋੜ੍ਹੀ ਪਤਲੀ ਜਿਹੀ ਪੇਸਟ ਨਹੀਂ ਬਣ ਜਾਂਦੀ, ਇਹਦੇ ਵਿੱਚ ਅਸੀਂ ਜਿਹੜਾ ਵਾ ਚੌਲਾਂ ਦਾ ਪਾਣੀ ਜਿਹੜਾ ਵਾ ਉਹ ਐਡ ਕਰਦੇ ਜਾਵਾਂਗੇ, ਜਿਹਨੂੰ ਪਿਸ਼ ਕਹਿ ਦਿੰਦੇ ਆ। ਤੇ ਤੁਸੀਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਨਾ, ਦੁੱਧ ਨਹੀਂ ਐਡ ਕਰਨਾ, ਨਾ ਹੀ ਤੁਸੀਂ ਗੁਲਾਬ ਜਲ, ਕੁਛ ਨਹੀਂ। ਇਹਨੂੰ ਸਿਰਫ ਚੌਲਾਂ ਦੇ ਪਾਣੀ ਨਾਲ ਹੀ ਤੁਸੀਂ ਇਹਦਾ ਪੇਸਟ ਬਣਾਉਣਾ ਹੈ। ਤੇ ਇਹਨੂੰ ਹੁਣ ਅਸੀਂ ਬਣਾ ਕੇ ਰੱਖ ਲਿਆ। ਤੇ ਇਸ ਤੋਂ ਪਹਿਲਾਂ ਅਸੀਂ ਕੀ ਕਰਾਂਗੇ? ਆਪਣੇ ਫੇਸ ਨੂੰ ਜਿਹੜਾ ਸਾਫ਼ ਕਰਨਾ ਹੈ। ਫੇਸ ਨੂੰ ਸਾਫ਼ ਕਰਨ ਵਾਸਤੇ ਅਸੀਂ ਕੀ ਕਰਾਂਗੇ? ਦਹੀਂ ਲਵਾਂਗੇ। ਤੇ ਦਹੀਂ ਅਸੀਂ ਜਿਹੜਾ ਵਾ 1 ਚਮਚ ਦੇ ਲਗਭਗ ਦਹੀਂ ਲਿਆ ਸੀਗਾ ਤੇ ਉਹਦੇ ਵਿੱਚ ਅਸੀਂ 1 ਚਮਚ ਮਲੱਠੀ ਪਾਊਡਰ ਦਾ ਐਡ ਕਰ ਦੇਵਾਂਗੇ। ਤੇ ਮਲੱਠੀ ਪਾਊਡਰ ਨੂੰ ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਹੁਣ ਇਹਦੇ ਨਾਲ ਅਸੀਂ ਆਪਣੇ ਫੇਸ ਨੂੰ ਸਾਫ਼ ਕਰਾਂਗੇ। ਕਿਸੇ ਵੀ ਫੇਸ ਵਾਸ਼ ਦੇ ਨਾਲ ਅਸੀਂ ਫੇਸ ਸਾਫ਼ ਨਹੀਂ ਕਰਨਾ, ਇਹਦੇ ਨਾਲ ਚੰਗੀ ਤਰ੍ਹਾਂ ਫੇਸ ਦੀ ਜਿਹੜੀ ਕਲੀਨਜਿੰਗ ਹੋ ਜਾਵੇਗੀ। ਤੇ ਜਿਹੜਾ ਦਹੀਂ ਆ ਉਹ ਸਾਡੀ ਸਕਿਨ ਟੋਨ ਨੂੰ ਜਿਹੜਾ ਲਾਈਟ ਕਰਦਾ ਹੈ, ਬਲੀਚ ਦਾ ਕੰਮ ਕਰਦਾ ਹੈ, ਤੇ ਜਿਹੜੀ ਮਲੱਠੀ ਆ ਉਹ ਸਕਰਬਿੰਗ ਦਾ ਕੰਮ ਕਰੇਗੀ ਤੇ ਸਕਿਨ ਇੱਕਦਮ ਸੌਫਟ ਤੇ ਸਾਫ਼ ਹੋ ਜਾਵੇਗੀ ਤੇ ਸੌਫਟ ਮੁਲਾਇਮ ਹੋ ਜਾਂਦੀ ਹੈ ਸਕਿਨ ਇਹਦੇ ਨਾਲ। ਤੁਸੀਂ ਵੀ ਡੇਲੀ ਆਪਣੇ ਫੇਸ ਨੂੰ ਇਸ ਤਰੀਕੇ ਨਾਲ ਵਾਸ਼ ਕਰਿਆ ਕਰੋ। ਇਕੱਲੇ ਦਹੀਂ ਨੂੰ ਅਸੀਂ ਆਪਣੇ ਫੇਸ 'ਤੇ ਨਹੀਂ ਯੂਜ਼ ਕਰ ਸਕਦੇ। ਦਹੀਂ ਦੇ ਵਿੱਚ ਹਮੇਸ਼ਾ ਹੀ ਵੇਸਣ ਜਾਂ ਕੋਈ ਵੀ ਚੀਜ਼ ਐਡ ਕਰਕੇ ਫੇਰ ਹੀ ਸਾਨੂੰ ਆਪਣੇ ਫੇਸ ਨੂੰ ਜਿਹੜਾ ਵਾ ਉਹ ਸਾਫ਼ ਕਰਨਾ ਚਾਹੀਦਾ ਹੈ। ਤੇ ਹੁਣ ਅਸੀਂ 1 ਤੋਂ 2 ਮਿੰਟ ਇਹਦੀ ਹਲਕੇ ਹੱਥਾਂ ਨਾਲ ਮਸਾਜ ਕਰਾਂਗੇ ਤੇ ਚੰਗੀ ਤਰੀਕੇ ਨਾਲ ਫੇਸ 'ਤੇ ਜਿਹੜੀ ਸਾਡੀ ਡੈੱਡ ਸਕਿਨ ਆ ਉਹ ਨਿਕਲ ਜਾਵੇਗੀ ਤੇ ਫੇਸ ਦੀ ਜਿਹੜੀ ਡਸਟ ਵਾ ਉਹ ਵੀ ਸਹੀ ਹੋ ਜਾਵੇਗੀ ਤੇ ਫੇਸ ਸਾਡਾ ਬਿਲਕੁਲ ਐਨ ਸਾਫ਼ ਹੋ ਜਾਵੇਗਾ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜਿਹੜਾ ਵਾ ਉਹ ਸ਼ੇਅਰ ਜ਼ਰੂਰ ਕਰ ਦਿਓ।
ਜੀ, ਫੇਸ ਦੀ ਅਸੀਂ ਜਿਹੜੀ ਆ 1 ਤੋਂ 2 ਮਿੰਟ ਤੱਕ ਜਿਹੜੀ ਆ ਉਹ ਸਕਰਬਿੰਗ ਕਰ ਲਈ ਆ, ਕਿਉਂਕਿ ਜਿਹੜਾ ਮਲੱਠੀ ਵਾਲਾ ਇਹ ਪਾਊਡਰ ਆ ਦਾਣੇਦਾਰ ਆ ਤੇ ਇਹ ਨਾਲ ਵਧੀਆ ਸਕਰਬਿੰਗ ਹੋ ਜਾਂਦੀ ਆ ਤੇ ਜਿਹੜੀ ਦਹੀਂ ਆ ਉਹ ਫੇਸ ਨੂੰ ਬਹੁਤ ਵਧੀਆ ਜਿਹੜਾ ਕਲੀਨ ਕਰਦਾ। ਤੇ ਹੁਣ ਸਾਡਾ ਕਲੀਨਜਿੰਗ ਦਾ ਕੰਮ ਖਤਮ ਹੋ ਗਿਆ ਤੇ ਸਾਡਾ ਫੇਸ ਜਿਹੜਾ ਸਾਫ਼ ਹੋ ਗਿਆ। ਜਦੋਂ ਵੀ ਅਸੀਂ ਉਹ ਜਿਹੜਾ ਪੈਕ ਬਣਾਇਆ ਉਹਨੂੰ ਯੂਜ਼ ਕਰਨਾ ਹੈ ਤੇ ਸਭ ਤੋਂ ਪਹਿਲਾਂ ਅਸੀਂ ਆਪਣਾ ਫੇਸ ਨੂੰ ਇਸ ਤਰੀਕੇ ਨਾਲ ਵਾਸ਼ ਕਰਨਾ ਹੈ, ਫੇਰ ਹੀ ਪੈਕ ਯੂਜ਼ ਕਰਨਾ ਹੈ। ਤੇ ਜਿਹੜਾ ਦਹੀਂ ਆ ਉਹਨੂੰ ਕਦੀ ਵੀ ਇਕੱਲਾ ਨਹੀਂ ਯੂਜ਼ ਕਰਨਾ ਚਾਹੀਦਾ। ਦਹੀਂ ਐਸਿਡਿਕ ਹੁੰਦਾ ਵਾ ਤੇ ਦਹੀਂ ਦੇ ਵਿੱਚ ਸਾਨੂੰ ਜਿਹੜਾ ਵਾ ਉਹ ਕੋਈ ਨਾ ਕੋਈ ਚੀਜ਼ ਜਾਂ ਵੇਸਣ ਜਾਂ ਮਲੱਠੀ, ਚੌਲਾਂ ਦਾ ਆਟਾ, ਕੁਛ ਵੀ ਪਾ ਕੇ ਫਿਰ ਯੂਜ਼ ਕਰਨਾ ਚਾਹੀਦਾ ਹੈ। ਤੇ ਇਹ ਛਾਈਆਂ ਵਾਸਤੇ ਜਿਹੜਾ ਮਲੱਠੀ ਆ, ਇਹ ਜਿਹੜਾ ਵਾ ਛਾਈਆਂ ਦਾ ਜੋ ਕਹਿ ਲਓ ਨਾ ਵੀ ਦੁਸ਼ਮਣ ਦੁਸ਼ਮਣ ਹੈ ਤੇ ਛਾਈਆਂ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਵਾ ਉਹ ਘੱਟ ਕਰਦਾ ਹੈ। ਤੇ ਹੁਣ ਅਸੀਂ ਜਿਹੜਾ ਵਾ ਇਹ ਸਕਰਬਿੰਗ ਪੂਰੀ ਕਰ ਲਈ ਆ ਤੇ ਹੁਣ ਅਸੀਂ ਜਿਹੜਾ ਵਾ ਫੇਸ ਨੂੰ ਵਾਸ਼ ਕਰ ਲਾਂਗੇ।
ਵਾਸ਼ ਕਰਕੇ, ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਫਿਰ ਅਸੀਂ ਜਿਹੜਾ ਪੈਕ ਲਗਾਵਾਂਗੇ। ਤੇ ਹੁਣ ਮਿਲਦੇ ਆ ਤੁਹਾਨੂੰ ਫੇਸ ਵਾਸ਼ ਕਰਕੇ। ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਉੱਤੇ ਪੈਕ ਲਗਾਵਾਂਗੇ ਤੇ ਪੈਕ ਦਾ ਫਿਰ ਤੁਸੀਂ ਰਿਜ਼ਲਟ ਦੇਖਿਓ ਤੇ ਕਿੰਨਾ ਵਧੀਆ ਆਉਂਦਾ ਹੈ। ਤੇ ਇਹਨੂੰ ਤੁਸੀਂ ਜੇ ਰੈਗੂਲਰ ਯੂਜ਼ ਕਰੋਗੇ ਇੱਕ ਦਿਨ ਛੱਡ ਕੇ, ਤੇ ਫਿਰ ਦੇਖਿਓ ਤੁਹਾਨੂੰ ਕਿੰਨਾ ਵਧੀਆ ਰਿਜ਼ਲਟ ਮਿਲਦਾ ਹੈ। ਤੇ ਇਹਦੇ ਵਿੱਚ ਜਿਹੜਾ ਤੁਸੀਂ ਹੋਰ ਮੈਂ ਪੈਕ ਦੱਸਿਆ, ਉਹਨੂੰ ਵੀ ਮਿਕਸ ਕਰਕੇ ਯੂਜ਼ ਕਰਦੇ ਰਹੋ। ਬਟ ਜੇ ਤੁਸੀਂ ਛਾਈਆਂ ਵਾਸਤੇ ਇਸ ਪੈਕ ਨੂੰ ਜਿਹੜਾ ਵਾ, ਇਸ ਚੀਜ਼ ਨੂੰ ਯੂਜ਼ ਕਰ ਰਹੇ ਹੋ, ਤਾਂ ਇਹਨੂੰ ਜਿਹੜਾ ਹਫਤੇ ਦੇ ਵਿੱਚ ਚਾਰ ਵਾਰ ਤੁਸੀਂ ਘੱਟ ਤੋਂ ਘੱਟ ਜ਼ਰੂਰ ਯੂਜ਼ ਕਰੋ ਤੇ ਫੇਰ ਹੀ ਅਸਰ ਹੋਵੇਗਾ, ਕਿਉਂਕਿ ਜਿਹੜਾ ਆਲੂ ਦਾ ਰਸ ਵਾ, ਆਲੂ ਜਿਹੜਾ ਵਾ ਛਾਈਆਂ ਨੂੰ ਜਿਹੜਾ ਵਾ ਬਹੁਤ ਹੀ ਜਲਦੀ ਰਿਮੂਵ ਕਰਦਾ ਹੈ ਤੇ ਮਲੱਠੀ, ਇਹ ਦੋ ਚੀਜ਼ਾਂ ਜਿਹੜਾ ਵਾ ਬਹੁਤ ਜਲਦੀ ਰਿਮੂਵ ਕਰਦੀਆਂ ਨੇ। ਤੇ ਹੁਣ ਅਸੀਂ ਜਿਹੜਾ ਪੈਕ ਲਗਾਵਾਂਗੇ ਤੇ ਇਹ ਦੇਖੋ, ਪੈਕ ਜਿਹੜਾ ਉਨੀ ਦੇਰ ਤੱਕ ਸੈੱਟ ਹੋ ਗਿਆ ਹੈ। ਇਹਨੂੰ ਪਹਿਲਾਂ ਤੁਸੀਂ ਜਿਹੜਾ ਵਾ ਉਹ ਘੋਲ ਕੇ ਰੱਖ ਲੈਣਾ ਹੈ। ਤੇ ਹੁਣ ਅਸੀਂ ਜਿਹੜਾ ਵਾ ਪੈਕ ਲਗਾਵਾਂਗੇ। ਪੈਕ ਨੂੰ ਤੁਸੀਂ ਜਿਹੜਾ ਵਾ ਚੰਗੀ ਤਰ੍ਹਾਂ ਭਰ ਭਰ ਕੇ ਲਾਉਣਾ ਹੈ, ਥਿੱਕ ਜਿਹੀ ਲੇਅਰ ਕਰਕੇ ਲਗਾਉਣੀ ਹੈ, ਤਾਂ ਜੋ ਇਹ ਜਲਦੀ ਜਿਹੜਾ ਸੁੱਕੇ ਨਾ। ਇਹਨੂੰ ਘੱਟ ਤੋਂ ਘੱਟ ਜਿਹੜਾ 20-25 ਮਿੰਟ ਲਗਾ ਕੇ ਰੱਖੋ, ਥੋੜ੍ਹੀ ਦੇਰ ਨਹੀਂ ਲਗਾ ਕੇ ਰੱਖਣਾ, ਫੇਰ ਹੀ ਇਹ ਜਿਹੜਾ ਛਾਈਆਂ ਤੇ ਅਸਰ ਕਰੇਗਾ। ਤੇ ਬੀਟਰੂਟ ਜੇ ਨਾ ਹੋਵੇ ਤੁਹਾਡੇ ਕੋਲ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਬਟ ਆਲੂ, ਚੌਲਾਂ ਦਾ ਆਟਾ ਤੇ ਚੌਲਾਂ ਦਾ ਪਾਣੀ ਤੇ ਮੁਲੱਠੀ, ਇਹ ਜ਼ਰੂਰੀ ਆ। ਤੇ ਬੀਟਰੂਟ ਜਿਨ੍ਹਾਂ ਦੇ ਨਹੀਂ ਆ, ਉਹ ਬੀਟਰੂਟ ਦਾ ਪਾਊਡਰ ਆ ਜਾਂਦਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਜੇ ਨਹੀਂ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਬਟ ਜੇ ਹੈਗਾ ਤਾਂ ਫਿਰ ਤੁਸੀਂ ਜ਼ਰੂਰ ਯੂਜ਼ ਕਰੋ। ਤੇ ਹੁਣ ਅਸੀਂ ਚੰਗੀ ਮੋਟੀ ਕਰਕੇ ਲੇਅਰ ਇਹਦੀ ਲਗਾ ਲਈਏ। ਤੇ ਇਹਨੂੰ ਹੁਣ ਤੁਸੀਂ ਜਿਹੜਾ ਵਾ 20 ਤੋਂ 25 ਮਿੰਟ ਜਿਹੜਾ ਇਹਦੇ ਸੁੱਕਣ ਦੀ ਵੇਟ ਕਰਨੀ ਹੈ। ਤੇ ਫਿਰ ਤੁਸੀਂ ਹਲਕੇ ਹੱਥਾਂ ਨਾਲ ਇਹਦੀ ਸਕਰਬਿੰਗ ਕਰਕੇ, ਇਹ ਕਿ ਜ਼ਿਆਦਾ ਤੁਸੀਂ ਰਗੜ ਰਗੜ ਕੇ ਨਹੀਂ ਮਲਣਾ, ਹਲਕੇ ਹੱਥਾਂ ਨਾਲ ਇਹਦੀ ਸਕਰਬਿੰਗ ਕਰਕੇ ਫਿਰ ਤੁਸੀਂ ਇਹਨੂੰ ਸਾਫ਼ ਕਰ ਲੈਣਾ। ਤੇ ਹੁਣ ਅਸੀਂ ਤੁਹਾਨੂੰ ਥੋੜ੍ਹੀ ਦੇਰ ਤੱਕ ਮਿਲਦੇ ਹਾਂ। ਤੇ ਇਸ ਤਰੀਕੇ ਨਾਲ ਮੋਟੀ ਮੋਟੀ ਲੇਅਰ ਲਗਾ ਲੈਣੀ ਹੈ ਤੇ ਇਹ ਬਹੁਤ ਹੀ ਵਧੀਆ ਇਫੈਕਟਿਵ ਹੈ ਤੇ ਮੈਂ ਗਰੰਟੀ ਦੇ ਕੇ ਕਹਿ ਸਕਦੀ ਹਾਂ ਕਿ ਇਹਨਾਂ ਛਾਈਆਂ ਦੀ ਪ੍ਰੋਬਲਮ ਜ਼ਰੂਰ ਦੂਰ ਹੋਵੇਗੀ। ਤੇ ਨਾਲ ਤੁਸੀਂ ਆਪਣਾ, ਸਾਡੇ ਤਕਰੀਬਨ 20 ਮਿੰਟ ਹੋ ਗਏ ਆ ਤੇ ਹੁਣ ਅਸੀਂ ਜਿਹੜਾ ਫੇਸ ਨੂੰ ਹਲਕੇ ਹੱਥਾਂ ਨਾਲ ਜਿਹੜਾ ਮਸਾਜ ਕਰਕੇ ਤੇ ਇਹਨੂੰ ਜਿਹੜਾ ਵਾ ਵਾਸ਼ ਕਰ ਲਵਾਂਗੇ। ਵਾਸ਼ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਇਸ ਤੋਂ ਬਾਅਦ ਫਿਰ ਅਸੀਂ ਆਪਣਾ ਜਿਹੜਾ ਵਾ ਮੋਇਸਚਰਾਈਜ਼ਰ ਉਹ ਲਗਾਵਾਂਗੇ, ਕਿਉਂਕਿ ਜਦੋਂ ਵੀ ਅਸੀਂ ਕੋਈ ਰੈਮੇਡੀ ਲਗਾਉਂਦੇ ਆ ਤਾਂ ਫਿਰ ਸਾਨੂੰ ਜਿਹੜਾ ਆਫਟਰ ਰੈਮੇਡੀ ਯੂਜ਼ ਕਰਨ ਤੋਂ ਜਿਹੜਾ ਬਾਅਦ ਵਾ ਸਾਨੂੰ ਜਿਹੜਾ ਵਾ ਆਪਣੀ ਸਕਿਨ ਨੂੰ ਮੋਇਸਚਰ ਜਿਹੜਾ ਜ਼ਰੂਰ ਦੇਣਾ ਚਾਹੀਦਾ। ਤੇ ਹਾਂਜੀ, ਫੇਸ ਜਿਹੜਾ ਅਸੀਂ ਵਾਸ਼ ਕਰ ਲਿਆ, ਸਾਫ਼ ਕਰ ਲਿਆ ਹੈ ਤੇ ਹੁਣ ਜਿਹੜੀ ਸਕਿਨ ਸਾਡੀ ਬਿਲਕੁਲ ਐਨ ਸੌਫਟ ਹੋ ਗਈ ਹੈ ਤੇ ਬਹੁਤ ਹੀ ਜ਼ਿਆਦਾ ਫਰੈਸ਼ ਜਿਹੜਾ ਵਾ ਉਹ ਫੀਲ ਹੋਣ ਡਿਆ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਯੂਜ਼ ਕਰੋਗੇ ਤਾਂ ਤੁਹਾਨੂੰ ਜਿਹੜਾ ਵਾ ਬਿਲਕੁਲ ਜਿਹੜਾ ਅਸਰ ਪਵੇਗਾ ਤੇ ਸ਼ਾਇਦ ਤੁਹਾਡੀਆਂ ਛਾਈਆਂ ਜਿਹੜੀਆਂ ਹੌਲੀ ਹੌਲੀ ਜਿਹੜੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਇਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ ਕਿ ਮਲੱਠੀ ਵਾਲਾ ਜਿਹੜਾ ਸੀਰਮ, ਇਹ ਮਲੱਠੀ ਵਾਲਾ ਸੀਰਮ, ਇਹਨੂੰ ਤੁਸੀਂ ਜ਼ਰੂਰ ਯੂਜ਼ ਕਰਨਾ ਹੈ, ਕਿਉਂਕਿ ਮਲੱਠੀ ਵਾਲਾ ਪੈਕ ਲਗਾਉਣ ਤੋਂ ਬਾਅਦ ਇਹਨੂੰ ਸੀਰਮ ਨੂੰ ਲਗਾਉਣਾ ਬਹੁਤ ਜ਼ਰੂਰੀ ਹੈ। ਮੈਂ ਤਾਂ ਸਭ ਕੁਝ ਲਗਾਉਣਾ ਭੁੱਲ ਸਕਦੀ ਹਾਂ, ਬਟ ਇਹ ਸੀਰਮ ਲਗਾਉਣਾ ਨਹੀਂ ਭੁੱਲਦੀ, ਜਿਹੜਾ ਅਸੀਂ ਹੋਮਮੇਡ ਘਰੇ ਤਿਆਰ ਕੀਤਾ ਹੈ। ਬਸ ਇੱਕ ਵਾਰ ਉਂਗਲ ਡਿਪ ਕਰਕੇ ਫੇਸ ਤੇ ਲਗਾ ਲੈਣਾ ਹੈ ਤੇ ਇਹਨੂੰ ਹਲਕੇ ਹੱਥਾਂ ਨਾਲ ਇਹਦੀ ਕਰ ਲਓ ਮਸਾਜ। ਸਵੇਰੇ ਸ਼ਾਮ ਇਹਦੀ ਜਿਹੜੀ ਆ ਉਹ ਦੋ ਟਾਈਮ ਤਾਂ ਇਹਨੂੰ ਜਿਹੜਾ ਜ਼ਰੂਰ ਯੂਜ਼ ਕਰੋ। ਤੇ ਜੇ ਤੁਸੀਂ ਧੁੱਪ ਦੇ ਵਿੱਚ ਜਦੋਂ ਦੁਪਹਿਰ ਨੂੰ ਬਾਹਰ ਨਿਕਲਦੇ ਹੋ ਤਾਂ ਉਸ ਟਾਈਮ ਤੁਸੀਂ ਸਨਸਕਰੀਨ ਲਗਾ ਸਕਦੇ ਹੋ। ਫੇਸ ਇੱਕਦਮ ਜਿਹੜਾ ਵਾ ਉਹ ਸ਼ਾਈਨੀ ਹੋ ਜਾਂਦਾ ਹੈ। ਤੁਹਾਨੂੰ ਕੋਈ ਵੀ ਕਰੀਮ, ਕਿਸੇ ਵੀ ਪ੍ਰਕਾਰ ਦੇ ਪ੍ਰੋਡਕਟ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹਦੇ ਨਾਲ ਹੀ ਤੁਹਾਡਾ ਜਿਹੜਾ ਵਾ ਫੇਸ ਵਾ ਉਹ ਸਾਫ਼ ਹੋ ਜਾਂਦਾ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਆ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਤੇ ਜੇ ਤੁਹਾਨੂੰ ਇਹ ਰੈਮੇਡੀ ਪਸੰਦ ਆਈ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸ਼ੇਅਰ ਕਰਾਂਗੇ ਤਾਂ ਕਿਸੇ ਤੱਕ ਹੋਰ ਤੱਕ ਵੀ ਨੌਲੇਜ ਪਹੁੰਚੇਗੀ ਤੇ ਵੱਧ ਤੋਂ ਵੱਧ ਜਿਹੜਾ ਵਾ ਇਸ ਵੀਡੀਓ ਨੂੰ ਰਿਸਪੌਂਸ ਮਿਲੇਗਾ, ਕਿਉਂਕਿ ਜੇ ਸਾਨੂੰ ਰਿਸਪੌਂਸ ਮਿਲਦਾ ਹੈ ਤਾਂ ਫਿਰ ਅਸੀਂ ਤੁਹਾਡੇ ਵਾਸਤੇ ਹੋਰ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ, ਸਾਨੂੰ ਵੀ ਜਿਹੜੀ ਆ ਮੋਟੀਵੇਸ਼ਨ ਮਿਲਦੀ ਹੈ। ਤੇ ਫਿਰ ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇ ਤੁਹਾਨੂੰ ਕਿਸੇ ਚੀਜ਼ ਦਾ ਡਾਊਟ ਹੋਵੇ ਜਾਂ ਹੋਰ ਕਿਸੇ ਚੀਜ਼ ਦੀ ਬਾਰੇ ਤੁਸੀਂ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ, ਥੱਲੇ ਕਮੈਂਟ ਕਰ ਸਕਦੇ ਹੋ ਵੀਡੀਓ ਨੀਚੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੇ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਮਿਲਦੇ ਆ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।